ਠੀਕ ਹੈ ਬਾਈ, ਗੋਲਡੀ ਪਿਆ ਅੰਦਰ ਹਨਾ, ਤੁਸੀਂ ਦੱਸ ਹੀ ਦਿੱਤਾ, ਗੱਲਾਂ 'ਚੋਂ ਗੱਲ ਹੋ ਗਈ ਆ ਵੀ ਬਾਈ ਗੋਲਡੀ ਦੇ ਨਾਲ ਰਹਿਣਾ, ਠੀਕ ਹੈ। ਪਰ ਅਸੀਂ ਵੀ ਮਰਾਸੀਆਂ ਦੇ ਮੁੰਡਿਆਂ ਪੁੱਛ ਨੂੰ ਝਾੜ ਕੇ ਚੱਕਦੇ ਆ।
ਹਾਂ ਕਲੜਾ ਫਿਰ ਤਾਂ ਭਾਈ ਦੋ ਤਿੰਨ ਦੇ ਵਿੱਚ ਮੈਂ ਆ, ਚਾਰ ਹੈ।
ਗੱਲ ਕਿਤੇ ਬਾਬੇ ਕਾਲੇ ਮਹਿਰ ਵਾਲੀ ਨਾ ਹੋ ਜੇ। ਨਹੀਂ, ਬਾਬੇ ਕਾਲੇ ਮਹਿਰ ਦੀ ਗੱਲ ਦੱਸਦਾ, ਗਲਤ ਗੱਲ ਨਹੀਂ ਕਹਿੰਦਾ ਤੈਨੂੰ। ਗਲਤ ਹੋ ਜੂਗਾ ਕੋਈ ਚੱਕਰ ਨਹੀਂ, ਫਿਰ ਸਧਾਰਨ ਵੀ ਜਾਣ। ਬੋਲੋ ਸੱਚੇ ਦਰਬਾਰ।
ਹਾਂ।
ਹਲੇ।
ਅੱਜ ਆਪਾਂ ਦੋਨੋਂ ਗਾਉਣੇ ਆ, ਬਸ ਡੈਡੀ ਨੂੰ ਰੈਸਟ ਦਵਾ ਦੇ। ਖੜ ਕੇ ਖੜਾ ਹੋ, ਆਪਾਂ ਦੋਨੇ ਫਿਰ ਗਾਉਣੇ ਆ। ਸਹੀ ਆ ਰਿਹਾ ਯਾਰ, ਕਮਾਲ ਹੋ ਗਈ।
ਹਲੇ ਹਲੇ ਚੱਕ ਹਲੇ।
ਹਲੇ
ਪੈਰ ਵੀ ਦੂਜਾ ਹੀ ਹੈ ਨਾ?
ਫਕਰਾ ਦਾ ਸਹੀ ਸਹੀ।
ਅੱਛਾ ਜੀ।
ਜੀਓ।
ਹਲੇ ਹਲੇ।
ਚਿੱਟਾ ਜਾ ਚਾਦਰਾ
ਤਾਣ ਕੇ ਸੌਂ ਗਿਆ,
ਚਿੱਟਾ ਜਾ ਚਾਦਰਾ
ਤਾਣ ਕੇ ਸੌਂ ਗਿਆ,
ਵਿੱਚ ਬਗਦਾਦ ਦੇ ਨੀਂਦ ਆਈ ਕਹਿਰ ਦੀ, ਸੁੱਤਾ ਨੀ ਜਾਗਦਾ ਧਰਮੀ ਮੇਰੇ ਬਾਬਲਾ।
ਅੱਖ ਕਰਕੇ
ਹਲੇ, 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 ਹਲੇ।
ਹੋ ਹੋ ਹੋ।
ਮੈਂ ਹੁੰਗਰ ਮਾਰ ਜਗਾਵਾਂ
ਫਕਰਾ ਜਾ ਹੋ
ਤੇਰੀਆਂ ਪਲ ਪਲ ਲੋੜਾਂ,
ਫਕਰਾ ਜਾ ਹੋ ਸਾਈ, ਤੇਰੀਆਂ ਭੈਣ ਧਮਾਲਾਂ,
ਫਕਰਾ ਜਾ ਹੋ ਸਾਈਂ ਜੀ।
ਲੈ
ਆ ਪੌਣਾ ਦਾ ਖੇਡਣਾ, ਆ ਪੌਣਾ ਦਾ ਖੇਡਣਾ, ਨਾਗਾਂ ਦਾ ਮੇਲਣਾ,
ਪੌਣਾ ਦਾ ਖੇਡਣਾ, ਨਾਗਾਂ ਦਾ ਮੇਲਣਾ,
ਦੀਨਾਂ ਦਾ ਵੱਜਣਾ, ਬੱਦਲਾਂ ਦਾ ਗੱਜਣਾ, ਸਾਧਾਂ ਦਾ ਆਵਣਾ, ਮੀਂਹਾਂ ਦਾ ਬਰਸਣਾ।
ਸਾਈਂ।
ਸਈਓ।
ਹੋ ਹੁੰਦਾ, ਹੋ ਹੁੰਦਾ, ਹੋ ਹੁੰਦਾ ਇੱਕ ਬਰੋਬਰ ਫਕਰਾ ਜਾ ਹੋ ਸਾਈਂ।
ਓ ਹੁੰਦਾ ਇੱਕ ਬਰਾਬਰ
ਫਕਰਾ ਦਾ ਹੋ ਸਾਈਂ।
ਓਏ ਆਉਣਾ ਅਲੀ ਅਲੀ ਕਰਦਾ
ਫਕਰਾ ਜਾ ਹੋ ਸਾਈਂ ਜੀ।
ਜੈ ਹੋ।
ਆਈ ਆਉਂਦੇ ਨੂੰ ਵੇਖ ਕੇ ਕੁਰਸੀ ਮੈਂ ਢਾ ਦਿਆਂ ਵੇ।
ਆਉਂਦੇ ਨੂੰ ਦੇਖ ਕੇ ਕੁਰਸੀ ਮੈਂ ਢਾ ਦਿਆਂ।
ਹੋ ਆਉਂਦੇ ਨੂੰ ਵੇਖ ਕੇ ਰੰਗਲਾ ਪੀੜਾ ਢਾ ਦਿਆਂ।
ਆਉਂਦੇ ਨੂੰ ਦੇਖ ਕੇ ਰੰਗਲਾ ਪੀੜਾ ਢਾ ਦਿਆਂ।
ਸ਼ਗਨ ਮਨਾ ਦਿਆਂ, ਛਿੱਟੇ ਦੇਵਾਂ ਅਤਰ ਦੇ, ਕੇਸਰ ਕਪੂਰ ਦੇ।
ਲੌਂਗ ਪਈ
ਹੋ।
ਇੱਕ ਵਾਰੀ ਸਾਰੀ ਸੰਗਤ ਗੱਜ ਵੱਜ ਕੇ ਬੋਲੋ, ਬਾਬਾ ਤੇਰੇ ਸੱਚੇ ਦਰਬਾਰ। ਬੋਲ ਕੋਟਲਾ ਸਰਕਾਰ ਦੀ, ਬੋਲ ਲੱਖਾਂ ਦੇ ਦਾਤੇ ਦੀ, ਬੋਲ ਗਿਆਰਵੀਂ ਵਾਲੀ ਸਰਕਾਰ ਦੀ, ਬੋਲ ਖਵਾਜਾ ਗਰੀਬ ਨਵਾਜ਼ ਦੀ, ਬੋਲ ਨੌ ਨੌ ਚੁਰਾਸੀ ਸਿੱਧਾਂ ਦੀ, ਬੋਲ ਤੇਤੀ ਕਰੋੜ ਦੇਵੀ ਦੇਵਤਿਆਂ ਦੀ, ਬੋਲ ਢਾਈ ਕਲੰਦਰਾਂ ਦੀ, ਬੋਲ ਚੌਵੀ ਹਜ਼ਾਰ ਪੈਗੰਬਰਾਂ ਦੀ, ਬੋਲ ਆਪਣੇ ਆਪਣੇ ਗੁਰੂ ਮੁਰਸ਼ਿਦ ਦੀ, ਬੋਲ ਇਸ ਗੱਦੀ ਦੇ ਭਾਗ ਦੀ, ਬੋਲ ਰੱਬ ਵਰਗੀ ਸੰਗਤ ਦੀ, ਬੋਲ ਰੱਬ ਵਰਗੇ ਸਾਜੀਆਂ ਦੀ, ਬੋਲ ਰੱਬ ਵਰਗੇ ਫਕੀਰਾਂ ਦੀ, ਬੋਲ ਇਸ ਗੱਦੀ ਦੇ ਭਾਗ ਦੀ, ਬੋਲ ਬਾਪੂ ਥੇ ਵਾਲੇ ਸੰਤਾਂ ਦੀ, ਬੋਲ ਮੇਰੇ ਗੁਰੂ ਬਾਬੇ ਹੈਪੀ ਖਾਨ ਦੀ, ਬੋਲ ਦਾਦੇ ਗੁਰੂ baba Raj ਖਾਨ ਦੀ, ਰਾਜ ਕਰਾ ਹੋਵੇ ਬਾਰ ਬਾਰ ਬੋਲ ਬਾਬਾ ਤੇਰੇ
ਸਦਾ ਹੀ ਜੈ। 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 ਸੱਚੇ ਦਰਬਾਰ ਕੀ। ਆਈ ਆਉਂਦੇ ਨੂੰ ਵੇਖ ਕੇ ਰੰਗਲਾ ਪੀੜਾ ਢਾ ਦਿਆਂ।
ਆਉਂਦੇ ਨੂੰ ਦੇਖ ਕੇ ਰੰਗਲਾ ਪੀੜਾ ਢਾ ਦਿਆਂ।
ਸ਼ਗਨ ਮਨਾ ਦਿਆਂ, ਛਿੱਟੇ ਦੇਵਾਂ ਅਤਰ ਦੇ, ਕੇਸਰ ਕਪੂਰ ਦੇ, ਘੋੜੇ ਬਰਸਾ ਦਿਆਂ, ਲੌਂਗ ਪਾਈ ਲਾਚੀਆਂ, ਲੌਂਗ ਪਾਈ
ਲੈਚੀਆਂ, ਛਿੱਟੇ ਤੈਨੂੰ ਅਤਰ ਦੇ।
ਮੈਂ ਤੱਤੀ ਚਾਹ ਪਿਆ ਦਿਆਂ।
ਫਕਰਾ ਜਾ ਹੋ
ਤੇਰੀਆਂ ਪਲ ਪਲ
ਪਲ ਲੋੜਾਂ ਬੱਕਰਾ ਜਾ ਹੋ ਸਾਈ,
ਬੋਲ ਖਾਂ ਧਰਮੀ ਬਾਬਲਾ।
ਬੱਕਰਾ ਜਾ ਹੋ ਸਾਈ ਹੋ।
ਸੋਹਣਿਆ ਵੀਰਾ, ਗੱਲ ਇਹ ਆ, ਮੇਨ ਗੱਲ ਤੇਰੇ ਦਿਲ ਦੀ, ਜੋ ਤੂੰ ਗੱਲ ਪੁੱਛ। ਕਹਿੰਦਾ ਮੁੱਠੀ ਤੇਰੀ ਬੰਦ ਸੀ, ਕਹਿੰਦਾ ਐ ਕਰਕੇ ਖੁੱਲ ਗਈ। ਬੋਲੋ ਸੱਚੇ ਦਰਬਾਰ ਕਹਿ ਹਾਂ, ਕਹਿ ਹਾਂ, ਕਹਿ ਹਾਂ।
ਹਾ ਮੱਟ ਤਾਂ ਤੇਰਾ ਬਾਵੇ ਆਵੇ, ਜੰਡ ਤੇ ਕਰੀਰ ਦਾ ਵੇ।
ਕਹਿੰਦਾ ਬਾਬਾ, ਕਹਿੰਦਾ ਘਰ ਹੋ ਗਿਆ ਤੇਰਾ ਏਰੂ ਖੇਰੂ। ਓਏ ਜੰਤਰੀ ਬਹਿੰਦਾ ਸੀ, ਕਹਿੰਦਾ ਸੋਡਾ ਬਜ਼ੁਰਗ ਤੇ ਕਹਿੰਦਾ ਪੜਦਾਦਿਆਂ ਦੀ ਥਾਂ ਤੇ ਸੀ। ਹਰ ਬੁੜਾ ਸੀ ਬਜ਼ੁਰਗ, ਪੜਦਾਦਿਆਂ ਦੀ ਥਾਂ ਤੇ ਕੋਈ ਜੰਤਰੀ ਬਹਿੰਦਾ ਸੀ। ਗੱਦੀ ਕਰਦੇ ਸੀ, ਹੈ ਗੱਦੀ ਕਰਦੇ ਸੀ। ਪਹਿਲਾਂ ਮੈਨੂੰ ਇਹ ਗੱਲ ਦੱਸੀ ਵੀ ਚਲੋ ਵੇਖਣ 'ਚ ਹੀ ਲੱਗਦਾ ਵੀ ਚਾਂਸ ਤੇਰੇ ਨਾਲ ਵੀ ਹੋ ਗਿਆ, ਠੀਕ ਹੈ, ਇਤੋਂ ਪਹਿਲਾਂ ਚਾਂਸ ਤੇਰੇ ਪਰਿਵਾਰ ਤੇ ਪੈ ਗਿਆ ਹੈ। ਕਹਿੰਦਾ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ, ਕਿ ਕੜ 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 ਖਾ ਗਈ। ਕਹਿੰਦਾ ਵਿੱਚੋਂ ਵਿੱਚ ਖਾ ਗਈ ਤੇਰੇ ਜੀਵਨ ਸਾਥੀ ਨੂੰ। ਉਹ ਕਹਦੇ ਹਾਂ, ਉਹ ਕਹਦੇ
ਹਲੇ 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 ਹਲੇ।
ਹਵਾ ਜੱਥੇ ਵਾਲੇ ਨੂੰ ਮਾਰਾਂ ਵੇ, ਆ ਕੇ ਲੈ ਲਾ ਮੇਰੀਆਂ ਸਾਰਾ।
ਬਾਬਾ ਜੱਥੇ ਵਾਲੇ ਨੂੰ ਮਾਰਾਂ ਆ ਕੇ ਲੈ ਲੈ ਮੇਰੀਆਂ ਸਾਰਾ।
ਹਵਾ ਜੱਥੇ ਵਾਲੇ ਨੂੰ ਮਾਰਾਂ ਵੇ, ਆ ਕੇ ਲੈ ਲਾ ਮੇਰੀਆਂ ਸਾਰਾ।
ਬਾਬਾ ਜੱਥੇ ਵਾਲੇ ਨੂੰ ਮਾਰਾਂ ਵੇ ਆ ਕੇ ਲੈ ਲੈ ਮੇਰੀਆਂ ਸਾਰਾ।
ਹਾ ਲੱਖੀ ਖਾਨਾ ਸ਼ਾਵਰ ਮਹ ਪਰ ਜਵਾਨਾ, ਬਾਬਾ ਤੇਰਾ ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ ਨੌਬਤ ਖਾਨਾ ਵੇ ਕਲਮੇ ਦੇ ਭਾਰੂਆ, ਦੋ ਫੁੱਲ ਗੁੰਦਲਾ ਮਾਲਣੇ ਬਾਬੇ ਦਾ ਸੇਰਾ ਗੁੰਦਲਾ, ਦੋ ਫੁੱਲ ਗੁੰਦਲਾ ਮਾਲਣੇ
ਨੌਬਤ ਖਾਣਾ ਬਾਬੇ ਦਾ ਸੇਰਾ ਜੀ, ਬਾਬੇ ਦਾ ਸੇਰਾ ਜੀ, ਬਾਬੇ ਦਾ ਸੇਰਾ ਜੀ।
ਗੁੰਦਲਾ ਲੜੀਆਂ ਵਾਲਾ।
ਕਹਿੰਦਾ ਫਿਰ ਪੈ ਗਈ ਜ਼ਹਿਮਤ ਤੇਰੇ ਤੇ, ਹੈ ਤੂੰ ਵੀ ਕਹਿੰਦਾ ਮੌਤ ਦੇ ਘਾਟ ਚੋਂ ਬਚਿਆ ਹੈ। ਠੀਕ ਹੈ, ਹੀਰਾਂ ਫਕੀਰਾਂ ਨੂੰ ਵੀ ਮੰਨ ਲਿਆ, ਦੇਵੀ ਦੇਵਤਿਆਂ ਨੂੰ ਵੀ ਮੰਨ ਲਿਆ। ਜਿਵੇਂ ਇਹਨੇ ਬਾਬਾ ਜੀ ਨੇ ਗੱਲ ਕੀਤੀ ਸੀ, ਗੱਲ ਉਹਨੇ ਜਮਾਂ ਲੱਖ ਰੁਪਏ ਦੀ ਕੀਤੀ ਸੀਗੀ। ਗੱਲ 'ਚ ਨਹੀਂ ਬਾਬਾ ਕਮੀ ਸੀ ਕੋਈ ਉਹਦੀ 'ਚ, ਜੋ ਗੱਲ ਕੀਤੀ ਸੀ ਇੱਕ ਨੰਬਰ ਕੀਤੀ ਸੀ। ਠੀਕ ਹੈ, ਗੁੱਸਾ ਨਾ ਕਰੀ ਛੋਟੇ ਵੀਰ, ਵੱਡੇ ਵੀਰ। ਠੀਕ ਹੈ, ਗੱਲ ਤਾਂ ਇਹ ਆ ਵੀ ਰਾਹ ਲੱਭਦਿਆਂ ਨੂੰ ਪੂਰੇ ਪੰਦਰਾਂ ਸਾਲ ਹੋ ਗਏ, ਰਾਹ ਨਹੀਂ ਹਜੇ ਤੱਕ ਮਿਲਿਆ। ਬੋਲ, ਮੇਨ ਕਹਾਣੀ ਆ ਜਿਹੜੀ ਤੇਰੀ ਗੱਲ ਦੀ, ਮੇਨ ਕਹਾਣੀ ਆ ਨਾ, ਉਹ ਰਾਹ ਵੇਂਦੇ ਵੇਂਦੇ ਕੰਗਾਲ ਹੋ ਗਏ। ਬੋਲ, ਸੱਚ ਹੈ ਨਾ? ਪਰ ਉਹ ਰਾਹ ਨਹੀਂ ਮਿਲਿਆ। ਕੋਈ ਕਹਿ ਦਿੰਦਾ ਸੰਤ ਆ, ਜਿਵੇਂ ਮੈਂ ਕਹਿੰਦਾ ਕੋਈ ਜੰਤਰੀ ਵੇਂਦਾ ਸੀ, ਮੇਰੇ ਮੂਹਰੇ ਵੀ ਇੱਕ ਬਣ ਕੇ ਖੜ ਗਿਆ ਜੰਤਰੀ ਵਾਲਾ, ਸਿਰ ਦਾ ਗੰਜਾ, ਠੀਕ ਆ, ਪੂਰਾ ਉੱਚਾ ਕੱਦ ਆ ਬੰਦੇ ਦਾ, ਠੀਕ ਆ, ਜਿਵੇਂ ਕਹਿ ਦਈਏ ਕੋਈ ਤਾਂਤਰਿਕ ਹੁੰਦਾ, ਤਾਂਤਰਿਕ ਸੀਗਾ ਉਹ। ਠੀਕ ਹੈ, ਤੁਹਾਨੂੰ ਕਹਿ ਦਿੰਦੇ ਆ ਵੀ ਬਾਬਾ ਸਾਧ ਆ, ਤੁਹਾਡਾ ਬਜ਼ੁਰਗ ਆ, ਠੀਕ ਹੈ, ਸੁਣਿਆ ਗੱਦੀ ਕਰਦੇ ਸੀ, ਪਰ ਗੱਦੀ ਨੇ ਸੋਨੂੰ ਹਜੇ ਤੱਕ ਤਾਰਿਆ ਨਹੀਂ। ਠੀਕ ਹੈ, ਗੱਦੀ ਨੇ ਸੋਨੂੰ ਦਿਨੋਂ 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 ਕੱਚੇ ਲਾਇਆ। ਠੀਕ ਹੈ, ਤੇ ਪੱਗਾਂ ਤਾਂ ਆਪ ਹੀ ਲੈਣੀਆਂ ਸੀ ਜਦੋਂ ਕਿਸੇ ਨੇ ਮੁੱਢ ਹੀ ਨਹੀਂ ਫੜਿਆ। ਮੇਨ ਗੱਲ ਮੁੱਢ ਦੀ ਹੈ ਨਾ, ਮੁੱਢ ਦੀ ਹੈ ਨਾ। ਠੀਕ ਹੈ, ਹਜੇ ਤੱਕ ਗੁੱਸਾ ਨਾ ਕਰੇ ਮੇਰੀ ਗੱਲ ਦਾ। ਨਹੀਂ ਯਾਰ, ਜੇ ਕੋਈ ਨਾ ਹੋਈ ਤਾਂ ਜਵਾਬ ਦੇਈ।
ਪਤਾ ਕੀ ਆ, ਉਹ ਆਪਣਾ ਨਾ ਭਰਾ ਇਹ, ਅਸੀਂ ਇਕੱਠੇ ਖਾਂਦੇ ਆ ਇੱਕ ਥਾਲੀ ਚ, ਤਾਂ ਨਹੀਂ ਪੁੱਛ ਕੱਢੀ ਇਹਦੀ, ਹਨਾ। ਤੇ ਮੈਂ ਤੁਹਾਨੂੰ ਕਿਉਂ ਉਠਾਇਆ, ਆਪਣੀ ਕੋਈ ਗੱਲ ਤਾਂ ਨਹੀਂ ਹੋਈ। ਮੈਂ ਤੁਹਾਨੂੰ ਇਹ ਕਿਹਾ ਬਾਬਾ ਉੱਠ ਕੇ ਤੂੰ ਪੁੱਛ ਕੱਢ, ਦੋ ਵਚਨ ਮੇਰੇ ਘਰ ਦੇ ਆ, ਮੈਂ ਇਹੀ ਕਹਿੰਦਾ ਤੈਨੂੰ, ਤੀਜੀ ਗੱਲ ਨਹੀਂ ਕੀਤੀ ਆਪਣੀ, ਆਪਣੀ ਕੋਈ ਸੀਆਈਡੀ ਕੁਛ ਨਹੀਂ। ਠੀਕ ਹੈ, ਗੁੱਸਾ ਗੁੱਸਾ ਕਰਨ ਵਾਲਾ ਬੰਦਾ ਨਹੀਂ, ਹੱਸਣ ਖੇਡਣ ਵਾਲਾ ਬੰਦਾ, ਖੁੱਲ੍ਹ ਕੇ ਗੱਲ ਦੱਸ। ਹਾਂ
ਚਲੋ ਕੋਈ ਨਹੀਂ, ਇਹ ਗੱਦੀ ਦਾ ਰਾਹ ਨਹੀਂ ਮਿਲਿਆ ਕਿਉਂਕਿ ਕਿਸੇ ਨੇ ਮੁੱਢ ਨਹੀਂ ਫੜਿਆ ਹਜੇ ਤੱਕ। ਠੀਕ ਹੈ, ਪਰ ਗੱਲ ਗੁੱਸਾ ਨਾ ਕਰੀ ਮੇਰੀ ਗੱਲ ਦਾ। ਠੀਕ ਹੈ, ਇੱਕ ਜਨਾਨੀ ਆ, ਠੀਕ ਹੈ, ਜਨਾਨੀ ਆ ਜਨਾਨੀ, ਠੀਕ ਹੈ, ਤੁਹਾਡੀ ਆਪ ਦੀ ਬਣਦੀ ਆ ਇਹ, ਇਹਨੂੰ ਮੰਨਦੇ ਹੋ ਤੁਸੀਂ? ਕੋਈ ਜਨਾਨੀ ਆਪਦੀ ਬਣਦੀ ਆ। ਬਜ਼ੁਰਗ ਦੇ ਦੋ ਵਿਆਹ ਸੀ, ਪਹਿਲਾਂ ਵਾਲੀ ਚੱਲ ਵਸੀ ਸੀ। ਤੁਹਾਡੇ ਸਕਿਆਂ ਚ ਹੈ
ਆ ਬਣ ਗਈ ਕੈਲੇ ਸ਼ੇਖ ਦੀ ਗੋਲੀ ਵੇ ਮੈਨੂੰ ਲੋਕ ਮਾਰਦਾ।
ਬਣ ਗਈ ਕੈਲੇ ਸ਼ੇਖ ਦੀ ਗੋਲੀ ਵੇ ਮੈਨੂੰ ਲੋਕ ਮਾਰਦੇ ਬੋਲੀ।
ਆ ਬਣ ਗਈ ਕੈਲੇ ਸ਼ੇਖ ਦੀ ਗੋਲੀ ਵੇ ਮੈਨੂੰ ਲੋਕ ਮਾਰਦੇ। ਚੱਕ ਮੁੰਡਿਆ
ਕੈਲੇ ਸ਼ੇਖ ਦੀ ਗੋਲੀ ਵੇ ਮੈਨੂੰ ਲੋਕ ਮਾਰਦੇ ਬੋਲੀ।
ਜਿਹੜੇ ਤੁਹਾਡੇ ਦੂਜੇ ਘਰ ਵਾਲੇ ਆ, ਇਹ ਬਾਬਾ ਜੀ ਮੇਰਾ ਹਾਂ, ਜਿਹੜੇ ਤੁਹਾਡੇ ਦੂਜੇ ਘਰ ਵਾਲੇ ਆ, ਠੀਕ ਹੈ, ਜਿਨ੍ਹਾਂ ਦੀ ਮੈਂ ਮਾਈ ਦੱਸੀ ਆ, ਇਹ ਜਾਣੀ ਕਿ ਤੁਹਾਡੇ ਸਕਿਆਂ ਚੋਂ ਬਣਦੀ ਆ, ਜਾਣੀ ਕਿ ਤੀਜੇ ਘਰ ਵਾਲਿਆਂ ਦੀ ਬਣਦੀ ਆ ਇਹ। ਹੈਂ, ਦੇਖੋ ਵੀਰੇ, ਆਪਾਂ ਜਾਣਦੇ ਨਹੀਂ, ਠੀਕ ਹੈ, ਪਛਾਣਦੇ ਨਹੀਂਗੇ, ਠੀਕ ਹੈ, ਵੀ ਮੈਨੂੰ ਬਾਬਾ ਇਹ ਗੱਲ ਕਹਿੰਦਾ ਵੀ ਉਹਨਾਂ ਦੇ ਘਰੇ ਵੀ ਇਹ ਮਿਹਰ ਚੱਲਦੀ ਸੀ ਜਿਹੜੀ ਮੈਂ ਤਾਂਤਰਿਕ ਦੀ ਗੱਲ ਕੀਤੀ ਆ। ਉਹ ਕੋਈ ਥੋੜਾ ਤੱਪਾ ਪਾ ਲੈਂਦੇ ਸੀ ਕਿਸੇ ਦੇ, ਹੈਂ, ਜਾਣੀ ਕਿ ਤੁਸੀਂ ਮੰਨਦੇ। ਹੁਣ ਜੇ ਮੇਨ ਗੱਲ ਅੱਜ ਦੇ ਟਾਈਮ, ਅੱਜ ਦੀ ਘੜੀ, ਠੀਕ ਹੈ, ਪਰਿਵਾਰ ਵੀ ਅਲੱਗ ਹੋਇਆ ਬੈਠਾ ਯਾਰ, ਕੱਲਾ ਤਾਂ ਹੁਣ ਜਦੋਂ ਦੱਸ ਹੀ ਦਿੱਤਾ ਵੀ ਉਹ ਤਾਂ ਯਾਰ, ਜਦੋਂ ਮੈਂ ਇਹ ਗੱਲ ਕਹਿ ਦਿੱਤੀ ਵੀ ਉਹ ਤਾਂ ਕਰਮ ਵਾਲੀ ਚਲੀ ਗਈ, ਠੀਕ ਆ। ਹੁਣ ਜਿਹੜੇ ਮੰਨ ਕੇ ਚੱਲ ਆਪਾਂ ਕਹਿ ਦਿੰਦੇ ਆਪਣੇ ਧੀ ਪੁੱਤ, ਉਹ ਵੀ ਨਹੀਂ ਆਪਣੇ ਕਹਿਣੇ ਦੇ ਵਿੱਚ, ਕੋਈ ਵੀ ਨਹੀਂ। ਹਾਂ, ਕਹਿਣੇ ਚ ਉਹ ਗੁੜੀਆ ਕਹਿਣੇ ਚ ਬਾਹਰ। ਅੱਛਾ,
ਤੂੰ ਬਾਹਰ ਚਲੋ ਕਹਿਣੇ ਚੋਂ ਚੱਕ ਦਿਓ।
ਨਹੀਂ ਕਹਿਣੇ ਚੋਂ ਨਹੀਂ ਚੱਕਣਾ, ਕਹਿਣੇ ਚ ਲਿਆਵਾਂਗੇ ਗੱਲ ਯਾਰ, ਉੱਥੋਂ ਭਾਲ ਕੇ ਲਿਆਵਾਂਗੇ।
ਹਾਂ ਤੈਨੂੰ ਕਹਿੰਦੇ ਹਾਂ ਬਾਬਾ ਰਾਮਾ ਵੇ, ਤੈਨੂੰ ਨਿਉ ਨਿਉ ਹੋਣ ਸਲਾਮਾ।
ਤੈਨੂੰ
ਕਹਿੰਦੇ ਬਾਬਾ ਰਾਮ ਵੇ, ਤੈਨੂੰ ਨਿਉ ਨਿਉ ਹੋਣ ਸਲਾਮਾ।
ਹਾਂ ਤੈਨੂੰ ਕਹਿੰਦੇ ਹਾਏ ਵੇ, ਤੈਨੂੰ ਕਹਿੰਦੇ ਹਾਂ, ਤੈਨੂੰ ਕਹਿੰਦੇ ਨੇ ਬਾਬਾ ਰਾਮਾ
ਵੇ, ਤੈਨੂੰ ਨਿਉ ਨਿਉ ਹੋਣ ਸਲਾਮਾ।
ਹਾਂ ਲੱਖੀ ਸ਼ਾਮਾ ਸ਼ਾਵਰ ਆਮਾ ਵੇ ਭੜੋ ਜਵਾਨਾ, ਬਾਬਾ ਤੇਰਾ ਵੱਜ ਗਿਆ ਨੌਬਤ ਖਾਨਾ ਵੇ, ਕਲਮੇ ਦੇ ਆ ਪਾਰੂਆ ਦੋ ਫੁੱਲ ਗੁੰਦਲਾ ਮਾਲਣੇ,
ਬਾਬੇ ਦਾ ਸੇਰਾ ਜੀ,
ਗੁੰਦਲਾ ਲੜੀਆਂ ਵਾਲਾ
ਬਾਬੇ ਦਾ ਸੇਰਾ ਜੀ।
ਜੀਓ।
ਦੇਖ ਸੋਹਣਿਆ ਵੀਰਾ, ਗੱਲ ਇਹ ਹੈ, ਲਾਸਟ ਗੱਲ ਭਲੇ ਦੀ, ਠੀਕ ਹੈ, ਸਾਡੇ ਤੋਂ ਵੱਡਾ ਭਾਈ ਆ ਸਾਡਾ ਤੂੰ, ਠੀਕ ਹੈ, ਪਰ ਮੈਂ ਤਾਂ ਗੱਲ ਇੱਕ ਕਹੂੰਗਾ, ਜੈਤੋ ਮੰਡੀ ਬਾਜੇ ਰੋਡ ਦੇ ਉੱਤੇ ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ, ਸਾਡੀ ਤਾਂ ਉਹ ਗੱਲ ਆ, ਜਿਹਦੀ ਖਾਈਏ ਬਾਜਰੀ ਉਸੇ ਦੀ ਭਰੀਏ ਹਾਜ਼ਰੀ। ਜੇ ਤਾਂ ਬਾਬੇ ਥੇ ਵਾਲੇ ਸੰਤਾਂ ਨੇ ਜਿਹੜੀ ਚੀਜ਼ ਤੂੰ ਭਾਲਦਾ ਮੇਨ, ਮੈਨੂੰ ਨਹੀਂ ਪਤਾ ਬਾਬਾ ਜੀ ਸੁਣਨ ਜਾਂਦਾ ਬਾਬਾ ਜੀ ਇਹ ਹੈ ਮੇਨ ਚੀਜ਼ ਇੱਕ ਗੱਲਾ ਸਕੂਨ ਨਹੀਂ ਮਿਲਿਆ ਹਜੇ ਤੱਕ ਇਹ ਬੰਦੇ ਨੂੰ। ਸਹੀ ਗੱਲ ਆ, ਬਸ ਫਿਰ ਗੱਲ ਤਾਂ ਉੱਥੇ ਆ ਗਈ ਨਾ। ਹੁਣ ਅੱਜ ਦੇ ਟਾਈਮ ਦੀ ਗੱਲ ਕਰੀ ਜਾਂਦਾ ਬਾਬਾ ਜੀ, ਮੈਂ ਪੁੱਛਣਾ ਘਰ ਦੀ ਬਾਬਤ ਸੀ ਨਾ, ਸਰੀਰ ਦੀ ਬਾਬਤ ਪੁੱਛਣਾ ਸੀ ਨਾ, ਠੀਕ ਹੈ। ਜੇ ਆ ਜਿਹੜੀ ਆ ਡਾਂਗ ਜੀ ਲਈ ਖੜਾ ਬਾਬੇ ਨੇ ਬਰੀ ਕਰਤੀ ਫੇਰ ਹੈ, ਪੱਕੀ ਗੱਲ ਆ, ਪੱਕੀ ਗੱਲ ਆ। ਲਈਏ ਬਾਬੇ ਤੋਂ ਹੁਕਮ, ਫਿਰ ਗੱਲੇ ਹੁਕਮ ਦੀ ਰੱਖ ਲਈਏ ਗੱਲ ਹੈ। ਕਿਆ ਬਾਬਾ
ਤੇਰੇ ਨਾਲ ਸ਼ਾਮ ਕੁਰਮੋਣੀ ਵੇ ਇਹਦੇ ਵਰਗੀ ਹੋਰ ਚੱਕ ਯੋਧਿਆ।
ਆ ਤੇਰੇ ਨਾਲ ਸ਼ਾਮ ਕੁਰਬਾਨੀ, ਇਹਦੇ ਵਰਗੀ ਹੋਰ ਨਾ, ਉਹ ਤੇਰੇ
ਕਰਵਾਣੀ ਇਹਦੇ ਵਰਗੀ ਹੋਰ ਨਾ ਹੋਣੀ।
ਤੇਰੇ ਨਾਲ ਸ਼ਾਮ ਕੁਰਮੋ
ਨਾਲ ਸ਼ਾਮ ਹੋਣੀ, ਇਹਦੇ ਵਰਗੀ ਹੋਰ
ਹਲੇ ਹਲੇ ਹਲੇ
ਹੋਰ ਨਾ ਹੋ ਲੱਖੀ ਸ਼ਾਨਾ ਸ਼ਾਹ
ਨਾ ਹੋਣੀ।
ਹਲੇ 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 ਹਲੇ
ਵਰਿਆਮਾ ਵੇ ਭਰੋ ਜਵਾਨਾ। ਬਾਬਾ ਤੇਰਾ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਗਿਆ ਨੌਬਤ ਮਾਲਣੇ ਦੇ ਆ ਭਾਰੂਆ, ਦੋ ਫੁੱਲ ਗੁੰਦਲਾ ਮਾਲਣੇ ਬਾਬੇ
ਵੱਜ ਗਿਆ, ਵੱਜ ਗਿਆ ਨੌਬਤ ਖਾਨਾ
ਬਾਬੇ ਦਾ ਸੇਰਾ
ਦਾ
ਤੇਰਾ ਜੀ,
ਜੀ।
ਗੁੰਦਲਾ ਲੜੀਆਂ ਵਾਲਾ,
ਬਾਬੇ ਦਾ ਸੇਰਾ ਜੀ, ਬਾਬੇ ਦਾ ਸੇਰਾ ਜੀ।
ਨਾ ਫੁੱਲ ਤੋੜ ਗਵਾਵੀਂ ਸੇਵਾ।
ਓ
ਜੈ ਹੋ। ਹਲੇ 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 ਹਲੇ
ਇੰਨੀ ਗੱਲ ਸੰਗਤ ਸੁਣਦੀ ਆ, ਠੀਕ ਆ।
ਹਲੇ ਹਲੇ
ਅੱਜ ਤੋਂ ਬਾਰਾਂ ਦਿਨਾਂ ਨੂੰ, ਠੀਕ ਆ, ਜਿਹੜੀ ਗੱਲ ਮੇਨ ਆ, ਕੋਈ ਮਾਲਕ ਤੇਰੇ ਮੂਹਰੇ ਚਾਨਣ ਦਊਗਾ ਜਿਹੜਾ ਤੂੰ ਚਾਨਣ ਭਾਲਦਾ, ਮੇਨ ਗੱਲ, ਠੀਕ ਆ। ਤੈਨੂੰ ਵੀ ਪਤਾ ਵੀ ਇਹ ਪੈਂਦੀ ਨਹੀਂ ਸੀ, ਇਹ ਪਾਈ ਗਈ ਆ। ਤੈਨੂੰ ਪਤਾ ਨਾ ਇਸ ਗੱਲ ਦਾ ਵੀ ਆ ਜਿਹੜੀ ਜ਼ਹਿਮਤ ਪਈ ਆ, ਇਹ ਤੋਂ ਪਹਿਲਾਂ ਪਈ ਆ, ਪਰਿਵਾਰ ਤੇ ਪਈ ਆ, ਠੀਕ ਹੈ। ਇਹ ਪੈਂਦੀ ਨਹੀਂ ਸੀ, ਇਹ ਪਾਈ ਗਈ ਆ। ਸੰਗਤ ਦੇ ਸਾਹਮਣੇ ਵਿੱਚ ਜਵਾਬ ਦੇ ਦੀ, ਠੀਕ ਹੈ। ਦੂਜਾ ਨੰਬਰ ਗੱਲ ਸੀ ਹੁਕਮ ਦੀ, ਜੇ ਤਾਂ ਬਾਬੇ ਥੇ ਵਾਲੇ ਸੰਤਾਂ ਨੇ ਬਾਰ੍ਹਵੇਂ ਦਿਨ, ਠੀਕ ਹੈ, ਆ ਸੋਟੀ ਛਡਾਤੀ ਫੇਰ ਗਿਆਰਾਂ ਦਿਨ ਸਵਾ ਪਾਈਆ ਦੁੱਧ, ਠੀਕ ਹੈ, ਸੁਬਾਹ ਉੱਠ ਕੇ ਮੱਥੇ ਨਾਲ ਲਾ ਕੇ ਤੇ ਸ਼ੱਕਰ ਦਾ ਚਮਚਾ ਪਾ ਕੇ, ਠੀਕ ਆ, ਤੂੰ ਗਿਆ ਬਣਾ ਦੀ ਨਹੀਂ ਗਿਆ, ਠੀਕ ਆ, ਗਿਆਰਾਂ ਦਿਨ ਦਰਵੇਸ਼ ਨੂੰ ਦੁੱਧ ਪਾਉਣਾ, ਕਹਿੰਦਾ ਬਾਬਾ ਫਰੀਦ ਸਾਹਿਬ ਦਾ ਨਾਂ ਲੈ ਕੇ ਜਾ, ਕਹਿੰਦਾ ਤੇਰੀ ਤੁਰ ਸੁਧਰ ਜੂਗੀ।
ਹਲੇ ਹਲੇ
ਬੋਲੋ ਸੱਚੇ ਦਰਬਾਰ।
ਸਦਾ ਹੀ ਜੈ।
ਹਾਂ ਵਾਜਾ ਬਾਜੇ ਰੋਡ ਤੋਂ, ਬਾਜੇ ਰੋਡ ਤੋਂ, ਬਾਜੇ ਰੋਡ ਤੋਂ, ਹਾਂ ਵਾਜਾ ਬਾਜੇ ਰੋਡ ਤੋਂ ਮਾਰਾ ਆਗ ਲੈ ਲਾ ਮੇਰੀਆਂ ਸਾਰਾ।
ਹਲੇ ਹਲੇ। ਵਾਜਾ ਬਾਜੇ ਰੋਡ ਤੋਂ ਮਾਰਾ
ਵਾਜਾ ਵਾਜੇ ਆਗ ਲੈ ਲੈ ਮੇਰੀਆਂ ਸਾਰਾ,
ਹੋ ਵਾਜਾ ਬਾਜੇ ਰੋਡ ਤੋਂ ਮਾਰਾ ਆਗ ਲੈ ਲਾ ਮੇਰੀਆਂ ਸਾਰਾ।
ਵਾਜਾ ਬਾਜੇ ਰੋਡ ਤੋਂ ਮਾਰਾ
ਵਾਜਾ ਵਾਜੇ ਮਾਰਾ ਆ ਕੇ ਲੈ ਲੈ ਮੇਰੀਆਂ ਸਾਰਾਂ।
ਓ ਲੱਕੀ ਖਾਨਾ ਸ਼ਾਵਰ ਆਮਾ ਭਰੋ ਜਵਾਨਾ, ਬਾਬਾ ਤੇਰਾ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਨਾ ਵੇ ਕਲਮੇ ਦੇ ਆ ਭਾਰੂਆ, ਦੋ ਫੁੱਲ ਗੁੰਦਲਾ ਮਾਲਣੇ,
ਵੱਜ ਗਿਆ ਨੌਬਤ ਖਾਨਾ
ਬਾਬੇ ਦਾ ਸੇਰਾ ਜੀ, ਬਾਬੇ ਦਾ ਸੇਰਾ ਜੀ।
ਨਾ ਫੁੱਲ ਤੋੜ ਕਵਾਵੀਂ ਗੁੰਦਲਾ ਲੜੀਆਂ ਵਾਲਾ।
ਬਾਬੇ ਦਾ ਸੇਰਾ ਜੀਓ।
ਹਲੇ ਹਲੇ ਹੱਕ ਲੈ ਲਾ,
ਸੰਗ ਤੇ ਥੋੜਾ ਸੁਰਤ ਵਿੱਚ ਆ ਜਾਓ, ਆਪਣੀ ਮਾਈ ਨੂੰ ਵੀ ਹਲਾ ਦਿਓ।
ਹੱਕ ਲੈ ਲਾ, ਹੱਕ ਲੈ ਲਾ।
ਗਿਆਰਾਂ ਦਿਨ ਇਹ ਕਰਮ ਕਰਨਾ, ਠੀਕ ਆ। ਆਏ ਵੀਰਵਾਰ ਉੱਥੇ ਸੰਤਾਂ ਦੇ ਲੰਗਰ ਲੱਗਦਾ ਦੁੱਧ ਦੇ ਵੇਸਣ ਪਿੰਨੀ ਦਾ। ਜੋ ਤੇਰੇ ਮਨ ਦੀ ਕਾਮਨਾ ਹੋਈ, ਭਲਾਂ ਦੀ ਕਿਲੋ, ਭਲਾਂ ਦੀ ਦੋ ਕਿਲੋ, ਭਲਾਂ ਦੀ ਪੰਜ ਕਿਲੋ, ਠੀਕ ਆ। ਵੈਸੇ ਜਿਨ੍ਹਾਂ ਦੇ ਬਾਬੇ ਥੇ ਵਾਲੇ ਸੰਤਾਂ ਨੇ ਕਿਰਪਾ ਕੀਤੀ ਹੈ ਨਾ, ਠੀਕ ਆ, ਉਹ ਤਾਂ ਕਮਾਂਡਰ ਤੋਂ ਪਲੱਸ ਵਾਲੇ ਹੀ ਆ, ਠੀਕ ਆ। ਦੇਖੋ ਉਧਰੇ ਮਨ ਦੀ ਖਵਾਇਸ਼ ਆ, ਠੀਕ ਆ, ਜੋ ਵੀ ਹੋਵੇ, ਠੀਕ ਆ, ਉਹ ਸੰਤਾਂ ਦੇ ਉੱਥੇ ਕਰਿਆ ਹੀ। ਜਾਂ ਬਾਬਾ ਕਹਿੰਦਾ ਓਏ ਜੇ ਜ਼ਬਾਨੋਂ ਨਿਕਲਿਆ ਬਚਨ ਪੈ ਜੇ ਝੂਠਾ, ਠੀਕ ਆ, ਤੇ ਫੇਸ ਟੂ ਫੇਸ ਮਿਲਾਂਗੇ ਆਪਾਂ ਦੂਰੀ ਵਾਰ।
ਧੰਨ ਆ ਬਾਬਾ,
ਜ਼ਰੂਰੀ ਨਹੀਂ, ਮੈਨੂੰ ਵੀ ਪਤਾ ਇਸ ਗੱਲ ਦਾ ਵੀ ਜਿਹੜੀ ਆ ਗੱਲ ਬਣੀ ਪਈ ਆ, ਤੈਨੂੰ ਵੀ ਪਤਾ ਵੀ ਇੱਕੋ ਦਮ ਤਾਂ ਐ ਹੁੰਦਾ ਨਹੀਂ, ਠੀਕ ਆ, ਇਸ ਗੱਲ ਦਾ ਤੈਨੂੰ ਵੀ ਪਤਾ।
ਧੰਨ ਆ, ਧੰਨ ਆ ਬਾਬਾ,
ਪਰ ਜਿਹੜੀ ਗੱਲ ਮੇਨ ਚੀਜ਼ ਭਾਲਦਾ ਤੂੰ, ਠੀਕ ਆ, ਇਹ ਜਿਹੜਾ ਚਸ਼ਮਾ ਨਾ, ਚਸ਼ਮਾ ਜਿਵੇਂ ਕਿ ਆਪਾਂ ਕਹਿ ਦਈਏ ਐਨਕ, ਤੂੰ ਇਹਨਾਂ ਦੇ ਰੰਗਾਂ 'ਚ ਬਹੁਤ ਰੰਗਿਆ ਮੈਂ, ਠੀਕ ਆ। ਇੱਕ ਨਾਰਮਲ ਬੰਦੇ ਨਾਲੋਂ ਇੰਨੀ ਕੋਈ ਫਕੀਰ ਨਹੀਂ ਸੇਵਾ ਕਰਦਾ ਜਿੰਨੀ ਤੂੰ ਕਰਦਾ, ਠੀਕ ਆ। ਮਾਲਕ ਨੇ ਤੈਨੂੰ ਦਿੱਤਾ ਵੀ ਬਹੁਤ ਕੁਛ ਆ, ਹੋਇਆ ਵੀ ਨਹੀਂ ਤੇਰੇ ਤੋਂ ਕੁਛ, ਠੀਕ ਹੈ। ਪਰ ਕੀ ਕਹਿੰਦਾ, ਕਹਿੰਦਾ ਇੱਕ ਥੋੜੀ ਜਿਹੀ ਕਮੀ ਰਹਿ ਗਈ, ਉਹ ਕਮੀ ਪੇਸ਼ੀ ਪੂਰੀ ਕਰ ਦੂੰਗਾ ਲਾਲਾ ਵਾਲਾ ਪੀਰ, ਠੀਕ ਹੈ। ਦੇਖ ਵੀਰੇ ਹੁਕਮ ਹੀ ਸੀ ਇਹ, ਠੀਕ ਹੈ, ਪੁੱਛ ਨਹੀਂ ਸੀ, ਠੀਕ ਹੈ। ਆ baba Raj Gill ਖੜਾ, ਠੀਕ ਹੈ, ਮੇਰੀ ਕੋਈ ਗਵਾਹੀ ਭਰੇ ਭਲਾਂ ਦੀ ਨਾ ਭਰੇ, ਇਹ ਬਾਬਾ ਲਾਜ਼ਮੀ ਭਰੂਗਾ। ਐ ਨਹੀਂ ਐ ਤਾਂ ਇੱਕ ਵਾਰੀ ਇਹਨੂੰ ਪੁੱਛ ਲਾ, ਜਹਾਜ਼ ਜਹਾਜ਼ ਵੀ ਰੋਕਤਾ ਸੀ, ਨਾਲੇ ਸਵਾ ਗਿਆਰਾਂ ਵਜੇ ਬੰਦਾ ਮੇਰੇ ਕੋਲੇ ਪਹੁੰਚਿਆ ਸੀਗਾ, ਠੀਕ ਹੈ, ਤੇ ਸਾਢੇ ਬਾਰਾਂ ਵਜੇ ਨੂੰ ਜਹਾਜ਼ ਵੀ ਰੋਕਤਾ ਸੀ।
ਵਾਹ ਬਾਬਾ, ਧੰਨ ਆ ਬਾਬਾ।
ਨਹੀਂ ਗੱਲ ਜਿਹੜੀ ਸਹੀ ਆ ਬਾਬਾ ਰਾਜੂ ਸਹੀ ਆ, ਉਹ ਸਾਡਾ ਵੱਡਾ ਭਾਈ ਆ ਉਹ।
ਨਹੀਂ, ਉੱਥੇ ਸੰਤਾਂ ਦੇ ਕੋਈ ਜੋ ਮਰਜ਼ੀ ਕਰਿਆ ਭਲਾਂ ਦੀ ਸੁੱਕਾ ਮੱਥਾ ਟੇਕੋ, ਜੈ ਜੈਕਾਰ ਤੇ ਬੇੜੇ ਪਾਰ ਆ ਬਾਈ, ਠੀਕ ਹੈ ਨਾ? ਪਤਾ ਗੱਲ ਕੀ ਆ, ਦੇਖਿਆ ਜਾਵੇ ਚੇਲਾ ਚੇਲੇ ਦੀ ਸੱਜੀ ਬਾਂਹ ਹੁੰਦਾ। ਜਦੋਂ ਉਲਝਾ ਪੈ ਜਾਣਾ ਰਿਸ਼ਤੇਦਾਰ ਨਹੀਂ ਕੱਢਦਾ, ਇਹੀ ਕੱਢਦਾ ਹੁੰਦਾ। ਹਾਂ, ਜੇ ਗੱਲ ਦੀ ਕਦਰ ਹੋਵੇ, ਠੀਕ ਆ, ਤੇ ਗੱਲ ਦਾ ਮੁੱਲ ਵੀ ਪੈ ਜਾਂਦਾ ਹੁੰਦਾ, ਤੇ ਜ਼ਿਆਦਾ ਗੱਲ ਕਰਨ ਨਾਲ ਨਾ ਗੱਲ ਦਾ ਬਚੜ ਹੀ ਘਟਦਾ, ਠੀਕ ਹੈ ਨਾ? ਜੈਤੋ ਮੰਡੀ
ਮੈਂ ਜਾਣਦਾ ਜਗ੍ਹਾ, ਤੂੰ ਠੀਕ ਹੋਣਾ ਚਾਹੀਦਾ, ਮੈਂ ਲੈ ਕੇ ਚੱਲੂ ਆਪ ਯਾਰ, ਟੈਨਸ਼ਨ ਕੋਈ ਨਾ। ਜੇ ਤੇਰੀ ਗਵਾਹੀ ਭਰਤੀ ਅਸੀਂ
ਬੋਲੋ ਸੱਚੇ ਦਰਬਾਰ, ਠੀਕ ਹੈ।
ਤੈਨੂੰ ਪਿਆਰ ਕਰਦੇ ਆ ਦਿਲੋਂ।
ਹਾਂ, ਹੁਣ ਇੱਧਰ ਮਾੜਾ ਜਿਹਾ ਖੁਸ਼ ਹੋ ਕੇ ਮਿਲ ਲਈ ਇਹਨਾਂ ਨੂੰ, ਸਾਜੀਆਂ ਨੂੰ, ਠੀਕ ਹੈ। ਕਿਆ ਬਈ।
ਆਜੋ ਆਜੋ
ਜੀ ਆ
ਆਜੋ ਆਜੋ, ਹਲੋ ਹਲੋ,
ਜੀ ਜਾ ਜਾ।
ਹਲੇ ਹਲੇ।
ਹੋ ਜੈ ਹੋ, ਜੈ ਹੋ। ਆਇਆ ਬਾਬਾ। ਹੋ।